ਅਸੀਂ ਤੱਤੀਆਂ ਤਵੀਆਂ ਤੇ ਬਹਿ ਕੇ ਵੇਖ ਲਿਆ, ਉਹ ਨਾ ਬੈਠਣ। ਮਹਾਰਾਜ ਜਦੋਂ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਪਹਿਨ ਕੇ ਦੋ ਤਲਵਾਰਾਂ ਸੀਸ ਤੇ ਸਜਾ ਕੇ, ਦਸਤਾਰ ਲਾ ਕੇ, ਕਲਗੀ ਪਾ ਕੇ, ਮੋਢੇ ਤੀਰਾਂ ਵਾਲਾ ਭੱਥਾ, ਉਹ ਤੀਰ ਜਿਹੜੇ ਗਿੱਠ ਗਿੱਠ ਲੰਬੀਆਂ ਜੀਭਾਂ ਕੱਢਦੇ ਆ ਬੈਰੀਆਂ ਨੂੰ ਡੰਗਣ ਵਾਸਤੇ। ਮਹਾਰਾਜ ਬੈਠੇ ਤਖਤ ਦੇ ਉੱਤੇ। ਭਾਈ ਸਾਹਿਬ ਭਾਈ ਗੁਰਦਾਸ ਜੀ ਪੜ੍ਹ ਰਹੇ ਸੀ, ਪੰਥ ਦੇ ਪ੍ਰਸਿੱਧ ਕੀਰਤਨੀਏ ਭਾਈ ਸਾਹਿਬ ਭਾਈ ਹਰਜੋਤ ਸਿੰਘ ਜੀ, ਭਵਨਪ੍ਰੀਤ ਸਿੰਘ ਜੀ, ਜ਼ਖਮੀ ਸਾਹਿਬ, ਪੰਜ ਪਿਆਲੇ ਛਠਮ ਪੀਰ
ਪੰਜ ਪੀਰ ਬੈਠਾ ਗੁਰ ਭਾਰੀ।
ਭਾਰੀ ਪਾਤਸ਼ਾਹ ਜਦੋਂ ਬਹਿ ਗਿਆ ਤਖਤ ਦੇ ਉੱਤੇ, ਅਰਜਨ ਕਾਇਆ ਪਲਟ ਕੇ ਮੂਰਤ ਹਰਗੋਬਿੰਦ ਸਵਾਰੀ, ਚੱਲੀ ਪੀੜ੍ਹੀ ਸੋਢੀਆਂ ਰੂਪ ਦਿਖਾਵਣ ਬਾਰੋ ਬਾਰੀ, ਦਲ ਭੰਜਨ ਗੁਰ ਸੂਰਮਾ
ਵਰ ਜੋਧਾ ਬਹੁ ਪਰਉਪਕਾਰੀ।
ਪੁੱਛਣ ਸਿੱਖ ਅਰਦਾਸ ਕਰ। ਮਹਾਰਾਜ ਸਾਡੀ ਬੇਨਤੀ ਆ ਵੀ ਅੱਗੇ ਛੇ ਮਹਿਲਾਂ ਤੱਕ ਦਰਸ਼ਨ ਹਾਰੀ, ਛੇ ਮਹਿਲ ਆਪ ਜੀ ਤੱਕ ਹੋ ਗਏ, ਅੱਗੇ ਕੀ ਆ? ਮਹਾਰਾਜ ਕਹਿੰਦੇ ਜੁਗ।